ਜਿਹਦੇ ਵਿੱਚ ਐਮਐਲਏ ਪਟਿਆਲੇ ਤੋਂ ਸਰਦਾਰ harmeetsinghpathanmajra, ਕਿ ਉਹ ਵੀਡੀਓ ਵੇਖ ਕੇ ਮਨ ਵੀ ਬਹੁਤ ਖਰਾਬ ਹੋਇਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਉਹ ਜਿਹੜੇ 92 ਐਮਐਲਏ ਜਿਹੜੇ ਕੀ ਸੀ, ਉਹ ਯਾਰ ਤੁਹਾਡੇ ਐਮਐਲਏ ਬਣਨ ਨਾਲੋਂ ਥੁੜਿਆ ਕੀ ਸੀ ਬਈ? ਅੱਜ ਇੱਕ ਤੁਹਾਡੇ ਐਮਐਲਏ ਤੇ ਸੱਚ ਬੋਲਣ ਕਰਕੇ ਇੱਕ ਉਹਦੇ ਤੇ ਪਰਚਾ ਦਰਜ ਹੋਇਆ ਪਿਛਲੇ ਦਿਨਾਂ 'ਚ। ਔਰ ਪਠਾਨ ਮਾਜਰਾ ਜੀ ਤੇ ਪਰਚਾ ਕਿਉਂ ਦਰਜ ਕੀਤਾ ਗਿਆ? ਕਿਉਂਕਿ ਉਹਨੇ ਹੜ੍ਹਾਂ ਦੇ ਉੱਪਰ ਕਿਹਾ ਸੀਗਾ ਕਿ ਗਲਤੀ ਕਿਸ ਅਫਸਰ ਦੀ ਹੈ, ਤੇ ਸੱਚ ਬੋਲਣ ਦਾ ਖਮਿਆਜਾ ਭੁਗਤ ਰਿਹਾ। ਅੱਜ ਉਹਦੇ ਤੇ ਬਲਾਤਕਾਰ ਦਾ ਜਿਹੜਾ ਥੋੜੇ ਦਿਨ ਪਹਿਲਾਂ ਕੇਸ ਦਰਜ ਕਰ ਦਿੱਤਾ ਗਿਆ। ਔਰ ਮੈਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਹਿਣਾ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਤੁਸੀਂ ਜ਼ਮੀਰ ਜੇ ਤੁਹਾਡੀ ਆਵਾਜ਼ ਦਿੰਦੀ ਤਾਂ, ਜੇ ਮਾੜੀ ਮੋਟੀ ਜ਼ਮੀਰ ਦੇ ਵੀ ਮਾਲਕ ਹੁੰਦੇ ਤਾਂ ਉਸ ਭਰਾ ਦੀ ਲੜਾਈ ਲੜਦੇ, ਉਹਦੇ ਹੱਕ 'ਚ ਆਉਂਦੇ। ਔਰ ਮੈਂ ਇਹ ਗੱਲ ਕਹਿਣਾ ਕਿ ਜੇ ਪਠਾਨ ਮਾਜਰੇ ਨੇ ਕੋਈ ਗਲਤ ਕੰਮ ਕੀਤਾ, ਉਹਦੇ ਤੇ ਝੂਠਾ ਪਰਚਾ ਹੈ, ਤਾਂ ਉਹਦੇ ਤੇ ਜਿਹੜਾ ਝੂਠਾ ਪਰਚਾ ਹੈ ਉਹਦਾ ਫੈਸਲਾ ਜਾਂ ਤਾਂ ਰੱਬ ਦੀ ਅਦਾਲਤ 'ਚ ਹੋਣਾ ਹੈ ਤੇ ਜਾਂ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਹੋਣਾ ਹੈ। ਅਦਾਲਤਾਂ ਤੇ ਛੱਡ ਦਈਏ। ਪਰ ਮੈਂ ਐਮਐਲਏ ਨੂੰ ਪੁੱਛਣਾ ਚਾਹੁੰਦਾ, ਆਮ ਆਦਮੀ ਪਾਰਟੀ ਦਿਆਂ ਨੂੰ, ਕਿ ਯਾਰ ਜੇ ਮੁੱਖ ਮੰਤਰੀ ਨੇ ਪਰਚਾ ਦਿੱਤਾ, ਡੀਜੀਪੀ ਨੇ ਪਰਚਾ ਦਿੱਤਾ, ਤੇ ਯਾਰ ਤੁਸੀਂ ਜਮਾਂ ਹੀ ਜਿਵੇਂ ਲੋਕ ਇੱਕ ਵੀਡੀਓ ਵਿਖਾਉਂਦੇ ਹੁੰਦੇ ਆ ਕਿ ਤੁਸੀਂ ਭੇਡਾਂ ਦੇ ਤੌਰ ਤੇ ਕੰਮ ਕਰ ਰਹੇ ਹੋ। ਔਰ ਮੈਂ ਗੱਲ ਕਹਿਣਾ ਕਿ ਯਾਰ ਮੇਨ ਪਠਾਨ ਮਾਜਰੇ ਤੋਂ ਗਲਤੀ ਹੋਈ ਹੋਊਗੀ, ਉਹਦੇ ਪਰਿਵਾਰ ਤੋਂ ਕੀ ਗਲਤੀ ਹੋਈ ਹੈ? ਵਾਰੀ ਵਾਰੀ ਜਿਹੜਾ ਜਿਹੜਾ ਐਮਐਲਏ ਬੋਲਦਾ, ਚਾਹੇ ਅਰੋੜੇ ਦੀ ਗੱਲ ਕਰ ਲਈਏ, ਹਰ ਇੱਕ ਤੇ ਪਰਚਾ ਦਿੱਤਾ ਜਾਂਦਾ। ਔਰ ਜੇ ਵਾਰੀ ਅਰੋੜੇ ਦੀ ਆ ਗਈ ਆ, ਜੇ ਪਠਾਨ ਮਾਜਰੇ ਦੀ ਆ ਗਈ ਆ, ਮੇਰੇ ਤੇ ਪਰਚਾ ਆਇਆ, ਸਾਰੀ ਕਾਂਗਰਸ ਨਾਲ ਖੜੀ, ਅਮਰਿੰਦਰ ਸਿੰਘ ਰਾਜਾ ਵੜਿੰਗ ਖੜੇ, ਸੁਖਜਿੰਦਰ ਸਿੰਘ ਰੰਧਾਵਾ ਖੜੇ, ਔਰ ਇਹਦੇ ਨਾਲ ਨਾਲ ਚਰਨਜੀਤ ਚੰਨੀ, ਪ੍ਰਤਾਪ ਸਿੰਘ ਬਾਜਵਾ, ਕਿਹੜਾ ਲੀਡਰ ਆ ਜਿਹੜਾ ਨਹੀਂ ਖੜਿਆ? ਔਰ ਅੱਜ ਯਾਰ ਜੇ ਪਠਾਨ ਮਾਜਰੇ ਤੇ ਪਰਚਾ ਦਰਜ ਹੋਇਆ ਤੇ ਤੁਸੀਂ ਹਾਂ ਦਾ ਨਾਅਰਾ ਮਾਰੋ ਘੱਟੋ ਘੱਟ ਕਿ ਉਹਦੇ ਪਰਿਵਾਰ ਨੂੰ ਜਿਹੜਾ ਕਿ ਜਿਹੜਾ ਪੁਲਿਸ ਸੁਰੱਖਿਆ ਦੇ ਵਿੱਚ ਜਿਹਨੂੰ ਘੇਰਿਆ ਹੋਇਆ ਹੈ। ਮੈਨੂੰ ਪਤਾ ਲੱਗਾ ਕਿ 4 ਕੁ ਦਿਨ ਪਹਿਲਾਂ ਕਿ ਉਹਨਾਂ ਦੀ ਧਰਮ ਪਤਨੀ ਕਿਸੇ ਗੁਰਦੁਆਰਾ ਸਾਹਿਬ ਕਿਸੇ ਮਹਾਂਪੁਰਸ਼ਾਂ ਨੂੰ ਮਿਲਣ ਜਾਂਦੇ ਆ ਅਰਦਾਸ ਬੇਨਤੀ ਕਰਾਉਣ ਲਈ, ਤੇ ਮਹਾਂਪੁਰਸ਼ਾਂ ਦੇ ਕਮਰੇ ਦੇ ਵਿੱਚ ਵੀ ਅੰਦਰ ਪੁਲਿਸ ਜਾਂਦੀ ਆ ਕਿ ਪਤਾ ਨਹੀਂ ਕੀ ਗੱਲ ਅੰਦਰ ਕਰ ਆਉਣੀ। ਯਾਰ ਤੁਸੀਂ ਜਲੀਲ ਕਰ ਰਹੇ ਹੋ ਇੱਕ ਐਮਐਲਏ ਦੇ ਪਰਿਵਾਰ। ਇੱਕ ਬੰਨੇ ਤਾਂ ਕਹਿੰਦੇ ਆ ਕਿ ਐਮਐਲਏ ਦਾ ਰੁਤਬਾ ਜਿਹੜਾ ਉਹ ਚੀਫ ਸੈਕਟਰੀ ਤੋਂ ਉੱਤੇ ਆ, ਪਰ ਅੱਜ ਐਮਐਲਏ ਦਾ ਰੁਤਬਾ ਇੰਨਾ ਖਰਾਬ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਕਿ ਅੱਜ ਗੁਰਦੁਆਰੇ ਜਾਣ ਲਈ ਵੀ ਪੁਲਿਸ ਨਾਲ ਜਾਂਦੀ ਹੈ। ਔਰ ਮੈਂ ਤਾਂ ਇਹ ਗੱਲਾਂ ਕਰਦਾ ਵਾਂ ਕਿ ਉਹਦੇ ਪਰਿਵਾਰ ਦਾ, ਉਹਦੇ ਬੇਟੇ ਦਾ, ਉਹਦੀ ਧਰਮ ਪਤਨੀ ਦਾ, ਉਹਦੇ ਬਾਕੀ ਜੀਆਂ ਦਾ ਕੀ ਕਸੂਰ ਆਵੇ।
ਅੱਜ ਜੇ ਬਾਜ਼ਾਰ ਜਾਣਾ ਤਾਂ ਪੁਲਿਸ ਉਹਨਾਂ ਮਗਰ ਲੱਗ ਜਾਂਦੀ, ਗੁਰੂ ਘਰ ਜਾਂਦੇ ਆ ਤਾਂ ਲੱਗ ਜਾਂਦੀ। ਉਹ ਵਿਚਾਰੇ ਆਪਦੀ ਮਰਜ਼ੀ ਤੋਂ ਬਿਨਾਂ ਕਿਤੇ ਜਾ ਨਹੀਂ ਸਕਦੇ। ਤੁਸੀਂ ਪਠਾਨ ਮਾਜਰਾ ਨੂੰ ਫੜ ਲਓ, ਅਸੀਂ ਕਦੋਂ ਕਹਿੰਦੇ ਨਾ ਫੜੋ, ਫੜ ਕੇ ਅੰਦਰ ਦਿਓ, ਉਹਦਾ ਫੈਸਲਾ ਕੋਰਟ ਕਰੂਗੀ ਉਹ ਸਹੀ ਹੈ ਜਾਂ ਗਲਤ। ਪਰ ਮੈਂ ਅੱਜ ਉਸ ਪਰਿਵਾਰ ਦੇ ਨਾਲ ਡਟ ਕੇ ਖੜਾ ਕਿ ਪਠਾਨ ਮਾਜਰਾ ਜੀ ਦੇ ਪਰਿਵਾਰ ਨੂੰ ਨਾ ਤੰਗ ਕੀਤਾ ਜਾਵੇ। ਔਰ ਐਮਐਲਏ ਨੂੰ ਵੀ ਮੈਂ ਬੇਨਤੀ ਕਰਦਾ ਕਿ ਜੇ ਮਾੜੀ ਮੋਟੀ ਤੁਹਾਡੇ ਚ ਅਣਖ ਹੈਗੀ ਆ, ਮਾੜੀ ਮੋਟੀ ਵੀ ਅਣਖ ਹੈਗੀ ਆ, ਤੇ ਆਪਦੇ ਮੁੱਖ ਮੰਤਰੀ ਸਾਹਿਬ ਨੂੰ ਮਿਲੋ ਔਰ ਉਹਨਾਂ ਨੂੰ ਕਹੋ ਕਿ ਜੇ ਅੱਜ ਪਠਾਨ ਮਾਜਰੇ ਦੀ ਤੇ ਬਾਕੀ ਐਮਐਲਏ ਦੀ ਵਾਰੀ ਆ, ਤੇ ਕੱਲ ਨੂੰ ਜੇ ਅਸੀਂ ਕੋਈ ਬਿਆਨ ਦੇ ਦਿੱਤਾ ਤੇ ਇਹਦਾ ਮਤਲਬ ਵਾਰੀ ਸਾਡੀ ਵੀ ਆਊਗੀ। ਔਰ ਮੈਂ ਕਹਿੰਦਾ ਕਿ ਤੁਹਾਨੂੰ ਇੱਕ ਕਹਾਵਤ ਕਹਿਣੀ ਚਾਹੁੰਦਾ, ਜਦੋਂ ਦੂਜੇ ਦੇ ਘਰੇ ਅੱਗ ਲੱਗੀ ਹੁੰਦੀ ਹੈ ਨਾ, ਤੇ ਅਸੀਂ ਬੜਾ ਖੁਸ਼ ਹੁੰਦੇ ਆ, ਪਰ ਉਹਦਾ ਧੂੰਆਂ ਤੇ ਸੇਕ ਸਾਡੇ ਵੱਲ ਵੀ ਆਉਂਦਾ। ਔਰ ਇਸ ਕਰਕੇ ਅੱਜ ਜਿਵੇਂ ਜਿਵੇਂ ਸਮਾਂ ਨੇੜੇ ਆਉਂਦਾ ਪਿਆ, ਅਜੇ ਤਾਂ ਲੋਕਾਂ ਨੇ ਬੋਲਣਾ ਸ਼ੁਰੂ ਕੀਤਾ, ਅਜੇ ਤੁਹਾਡੇ ਐਮਐਲਏ ਨੇ ਬੋਲਣਾ ਸ਼ੁਰੂ ਕੀਤਾ। ਔਰ ਮੈਂ ਇਹ ਗੱਲ ਕਹਿਣਾ ਕਿ ਜਿਹੜੇ ਤੁਸੀਂ ਹੋ 92 93 ਜਿੰਨੇ ਵੀ ਹੋ, ਚਾਹੇ ਉਹਨਾਂ ਦੇ ਐਮਪੀ ਆ ਚਾਹੇ ਐਮਐਲਏ ਆ, ਮਾੜੀ ਮੋਟੀ ਜੇ ਜ਼ਮੀਰ ਹੈਗੀ ਆ ਤੇ ਅੱਜ ਪਠਾਨ ਮਾਜਰੇ ਨਾਲ ਖੜੋ ਨਾ ਖੜੋ, ਅੱਜ ਉਹਦੇ ਪਰਿਵਾਰ ਨਾਲ ਖੜਨ ਦੀ ਲੋੜ ਆ। ਇਸ ਕਰਕੇ ਮੈਨੂੰ ਆਸ ਆ ਕਿ ਤੁਸੀਂ 2 ਲੱਖ ਵੋਟਾਂ ਦਾ ਨੁਮਾਇੰਦਾ ਹੁੰਦਾ ਹੈ ਐਮਐਲਏ, ਔਰ ਜੇ ਤੁਹਾਡੇ ਤੇ ਭੀੜ ਪਈ, ਜੇ ਅੱਜ ਪਠਾਨ ਮਾਜਰੇ ਨਾਲ ਨਹੀਂ ਖੜਦੇ, ਤੁਹਾਡੇ ਮਗਰ ਵੀ ਕਿਸੇ ਨੇ ਨਹੀਂ ਖੜਨਾ। ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲੋ, ਅੱਜ ਪੰਜਾਬ ਦੇ ਡੀਜੀਪੀ ਨੂੰ ਮਿਲੋ, ਔਰ ਮੈਂ ਗੱਲ ਕਹਿੰਦਾ ਕਿ ਉਹਦੇ ਪਰਿਵਾਰ ਨੂੰ ਰਾਹਤ ਦਿਵਾਓ, ਕਿਉਂਕਿ ਜੇ ਉਹਦੇ ਪਰਿਵਾਰ ਨੂੰ ਧਰਮ ਪਤਨੀ ਬਿਮਾਰ ਰਹਿੰਦੀ ਆ, ਬੇਟਾ ਬਿਮਾਰ ਰਹਿੰਦਾ ਹੈ, ਜੇ ਕੱਲ ਨੂੰ ਕੋਈ ਘਟਨਾ ਵਾਪਰ ਗਈ, ਕੋਈ ਸਦਮੇ ਦੇ ਵਿੱਚ ਨੇ, ਜੇ ਉਹਨਾਂ ਦੀ ਕੋਈ ਘਟਨਾ ਵਾਪਰ ਗਈ ਅਣਸੁਖਾਵੀਂ, ਤੇ ਉਹਦਾ ਜ਼ਿੰਮੇਵਾਰ ਪੰਜਾਬ ਦਾ ਡੀਜੀਪੀ ਤੇ ਪੰਜਾਬ ਦਾ ਮੁੱਖ ਮੰਤਰੀ ਹੋਊਗਾ। ਔਰ ਗੁਨਾਹਗਾਰ ਕੌਣ ਹੋਣਗੇ? ਜਿਹੜੇ ਉਹਦੇ ਸਾਥੀ ਐਮਐਲਏ ਨੇ, ਕਿਉਂਕਿ ਤੁਸੀਂ ਯਾਰ ਇੱਕ ਵਾਰੀ ਵੀ ਹਾਂ ਦਾ ਨਾਰਾ ਨਹੀਂ ਮਾਰਿਆ ਉਹਦੇ ਲਈ। ਔਰ ਜੇ ਮਾੜੀ ਮੋਟੀ ਅਣਖ ਜਾਗਦੀ ਹੈ ਤੇ ਅੱਜ ਉਹਦੇ ਪਰਿਵਾਰ ਲਈ ਹਾਂ ਦਾ ਨਾਰਾ ਮਾਰੋ ਔਰ ਮੁੱਖ ਮੰਤਰੀ ਨਾਲ ਗੱਲ ਕਰੋ ਤਾਂ ਕਿ ਉਹਦਾ ਪਰਿਵਾਰ ਸੁੱਖ ਦੀ ਜ਼ਿੰਦਗੀ ਜੀ ਸਕੇ। ਔਰ ਪਠਾਨ ਮਾਜਰਾ ਮਿਲਦਾ ਫੜ ਲਓ ਯਾਰ, ਤੁਸੀਂ ਕਹੋ ਜਾ ਕੇ ਮੁੱਖ ਮੰਤਰੀ ਨੂੰ, ਡੀਜੀਪੀ ਨੂੰ ਕਹੋ, ਜਿੱਥੇ ਮਿਲਦਾ ਫੜ ਲਓ, ਪਰ ਪਰਿਵਾਰ ਨੂੰ ਜਿਹੜਾ ਕਿ ਉਹ ਤੰਗ ਨਾ ਕਰੋ। ਇਸ ਕਰਕੇ ਮੈਂ ਦੋਸਤੋ ਇਹ ਤਾਂ ਵੀਡੀਓ ਪਾਈ ਹੈ ਕਿਉਂਕਿ ਉਹ ਮੇਰਾ ਕੋਈ ਜਾਣਕਾਰ ਨਹੀਂ, ਮੇਰਾ ਕੋਈ ਸੱਜਣ ਨਹੀਂ, ਪਰ ਅੱਜ ਇੱਕ ਵੀਡੀਓ ਵੇਖ ਕੇ ਕਿ ਯਾਰ ਐਮਐਲਏ ਜਲੀਲ ਹੋ ਰਿਹਾ, ਔਰ ਜੇ ਐਮਐਲਏ ਦੇ ਹਾਲਾਤ ਆ ਤੇ ਇਹਦਾ ਮਤਲਬ ਕਿ ਜਿਹੜੇ ਆ ਸਾਥੀ ਬੈਠੇ ਆ ਵਿਚਾਰੇ, ਇਹਨਾਂ ਦਾ ਤਾਂ ਤੁਸੀਂ ਗਲ ਘੁੱਟ ਕੇ ਹੀ ਮਾਰ ਦਿਓਗੇ, ਕਿਉਂਕਿ ਅਜੇ ਤਾਂ ਲੋਕਾਂ ਨੇ ਸਵਾਲ ਕਰਨੇ ਆ ਤੁਹਾਡੇ ਨਾਲ ਜਾ ਕੇ ਪਿੰਡਾਂ 'ਚ। ਜਦੋਂ ਤੁਸੀਂ ਪਿੰਡਾਂ 'ਚ ਜਾਣਾ ਹੈ ਨਾ ਮਾਨ ਸਾਹਿਬ, ਲੋਕਾਂ ਨੇ ਸਵਾਲ ਕਰਨੇ, ਔਰ ਲੋਕਾਂ ਦਾ ਸਵਾਲਾਂ ਦਾ ਜਵਾਬ ਜਿਹੜਾ, ਜੇ ਸਵਾਲ ਕੀਤਾ ਪਠਾਨ ਮਾਜਰੇ ਨੂੰ ਤੇ ਉਹਨੇ ਸਹੀ ਜਵਾਬ ਦਿੱਤਾ ਕਿ ਫਲਾਣੇ ਅਫਸਰ ਦੀ ਗਲਤੀ ਹੈ, ਔਰ ਉਹਦਾ ਜੇ ਜਵਾਬ ਉਹਨੇ ਗਲਤ ਦਿੱਤਾ ਸੀ ਤੇ ਤੁਸੀਂ ਉਹਨੂੰ ਕਹਿੰਦੇ ਕਿ ਬਈ ਇਹ ਤੇਰਾ ਜਵਾਬ ਗਲਤ ਆ, ਤੁਸੀਂ ਉਦੋਂ ਹੀ ਪ੍ਰੈਸ ਕਾਨਫਰੰਸ ਉਹ ਅਫਸਰ ਕਰਦਾ, ਉਦੋਂ ਹੀ ਡਾਟਾ ਕਲੀਅਰ ਕਰਦਾ, ਉਦੋਂ ਹੀ ਦੱਸਦਾ ਕਿ ਬਈ ਇਹ ਗਲਤ ਬੋਲ ਰਿਹਾ, ਇਹ ਕੁਦਰਤੀ ਆਫਤਾਂ ਕਰਕੇ ਹੋਇਆ। ਇਸ ਕਰਕੇ ਇਹਦਾ ਜਵਾਬ ਦੇਣ ਦੀ ਬਜਾਏ ਉਹਦੀ ਆਵਾਜ਼ ਨੂੰ ਦਬਾਉਣਾ ਜਿਹੜਾ ਉਹ ਬਿਲਕੁਲ ਗਲਤ ਆ। ਅੱਜ ਮੈਂ ਪਠਾਨ ਮਾਜਰੇ ਦੇ ਪਰਿਵਾਰ ਦੇ ਨਾਲ ਖੜਾ ਔਰ ਬਾਕੀ ਵੀ ਸਾਰੇ ਐਮਐਲਏ ਨੂੰ ਬੇਨਤੀ ਕਰਦਾ ਕਿ ਬਾਈ ਜੇ ਪਠਾਨ ਮਾਜਰੇ ਦੀ ਵਾਰੀ ਆਈ ਹੈ, ਤੁਹਾਡੀ ਵੀ ਆਉਣੀ। ਅੱਗੇ ਪਹਿਲਾਂ ਜਦੋਂ ਖਹਿਰਾ ਸਾਹਿਬ ਤੇ ਪਰਚਾ ਆਇਆ ਸੀ ਤਾਂ ਮੈਂ ਫਾਜ਼ਿਲਕਾ ਗਿਆ ਤੇ ਮੈਂ ਉਦੋਂ ਕਹਿਤਾ, ਮੈਂ ਕਿਹਾ ਅੱਜ ਜੇ ਜੀਰਾ ਬੋਲਿਆ ਤੇ ਥੋੜੇ ਦਿਨਾਂ ਨੂੰ ਜੇਲ੍ਹ ਜਾਊਗਾ। ਮੈਂ ਜਾ ਕੇ ਵੀ ਆਇਆ ਵਾਂ, ਕਿਉਂਕਿ ਬੋਲਣ ਵਾਲੇ ਨੂੰ ਬਾਹਰ ਤਾਂ ਰਹਿਣ ਨਹੀਂ ਦਿੰਦੇ, ਜੇਲ੍ਹ ਭੇਜ ਦਿਓ। ਪਰ ਮੈਂ ਗੱਲ ਕਹਿੰਦਾ ਕਿ ਸੱਚ ਨੂੰ ਕਿੰਨਾ ਕੁ ਚਿਰ ਦਬਾ ਲਓਗੇ? ਇਸ ਕਰਕੇ ਜਿੰਨੇ ਆਮ ਆਦਮੀ ਪਾਰਟੀ ਦੇ ਐਮਐਲਏ ਹੋ, ਜਾਗੋ। ਅੱਜ ਜਾਗਣ ਦੀ ਲੋੜ ਆ, ਅੱਜ ਉਹਦੇ ਪਰਿਵਾਰ ਨਾਲ ਖੜਨ ਦੀ ਲੋੜ ਆ। ਔਰ ਮੈਂ ਗੱਲ ਕਹਿੰਦਾ ਕਿ ਜੇ ਤੁਸੀਂ ਮੁੱਖ ਮੰਤਰੀ ਕੋਲ ਤੇ ਡੀਜੀਪੀ ਕੋਲ ਚਲੇ ਗਏ ਤਾਂ ਉਹ ਪਰਿਵਾਰ ਨੂੰ ਇਨਸਾਫ ਮਿਲ ਸਕਦਾ ਹੈ। ਇਸ ਕਰਕੇ ਦੋਸਤੋ, ਜੇ ਮੇਰੀਆਂ ਗੱਲਾਂ ਠੀਕ ਲੱਗੀਆਂ ਕਿ ਸਾਨੂੰ ਅੱਜ ਉਹਦੇ ਪਰਿਵਾਰ ਨਾਲ ਖੜਨਾ ਚਾਹੀਦਾ, ਤੇ ਇਸ ਵੀਡੀਓ ਨੂੰ ਜਿਹੜਾ ਕਿ ਉਹ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ।
ਸਨੌਰ ਦੇ ਜਿਹੜੇ ਵਿਧਾਇਕ ਨੇ harmeetsinghpathanmajra, ਉਹਨਾਂ ਨੂੰ ਸੁਣਿਆ। ਚਲੋ ਬਾਕੀ ਗੱਲਾਂ ਬਾਤਾਂ ਬਾਅਦ ਦੀਆਂ ਕਿਸੇ ਸਮੇਂ ਉਹਨਾਂ ਤੇ ਗੱਲ ਕਰਾਂਗੇ, ਪਰ ਉਹਨਾਂ ਨੇ ਇੱਕ ਜਿਹੜੀ ਗੱਲ ਕਹੀ ਵੀ ਮੇਰੀ ਧੀ, ਉਹਨੂੰ ਵੀ ਬਾਹਰ ਰਹਿਣਾ ਪੈ ਰਿਹਾ। ਆਪਣੀ ਮਾਤਾ ਦੀ, ਬਜ਼ੁਰਗ ਮਾਤਾ ਦੀ ਗੱਲ ਉਹਨਾਂ ਨੇ ਸੁਣਾਈ, ਆਪਣੀ ਧਰਮ ਪਤਨੀ ਦੀ ਗੱਲ ਉਹਨਾਂ ਨੇ ਸੁਣਾਈ। ਤੇ ਮੈਂ ਸਮਝਦਾ ਵੀ ਉਹ ਗੱਲਾਂ ਸੁਣ ਕੇ ਮੇਰੇ ਪਰਿਵਾਰ ਦੇ, ਮੇਰੀ ਬੇਟੀ ਦਾ ਮੈਨੂੰ ਬਾਹਰੋਂ ਫੋਨ ਆਇਆ ਵੀ ਪਾਪਾ, ਜਿਹੜੇ ਤੁਹਾਡੇ ਮੁਕਾਬਲੇ ਉਹ ਗੱਲਾਂ ਕਰਦੇ ਹੁੰਦੇ ਨੇ, ਉਹਨਾਂ ਦੀ ਬੇਟੀ, ਉਹਨਾਂ ਦੀ ਫੈਮਿਲੀ ਏਦਾਂ ਪਰੇਸ਼ਾਨ ਆ ਬਹੁਤ ਜ਼ਿਆਦਾ, ਉਹਨੂੰ ਕੀਤਾ ਜਾ ਰਿਹਾ। ਹੋਰ ਸਾਡੇ ਸੱਜਣ ਅਸੀਂ ਬੈਠੇ ਗੱਲਾਂ ਕੀਤੀਆਂ, ਤਾਂ ਮੈਂ ਨਿੱਜੀ ਤੌਰ ਤੇ ਮਹਿਸੂਸ ਕੀਤਾ ਵੀ ਯਾਰ ਜਦੋਂ ਕੋਈ ਵਿਅਕਤੀ ਇਹ ਗੱਲ ਕਰ ਰਿਹਾ ਵੀ ਮੇਰੀ ਗਲਤੀਆਂ ਦੀ ਸਜ਼ਾ ਮੇਰੇ ਪਰਿਵਾਰ ਨੂੰ ਕਿਉਂ ਦਿੱਤੀ ਜਾ ਰਹੀ ਹੈ, ਮੇਰੀ ਧੀ ਨੂੰ ਘਰੋਂ ਬਾਹਰ ਰਹਿਣਾ ਪੈ ਰਿਹਾ ਹੈ, ਬੜੀ ਵੱਡੀ ਗੱਲ ਸੀ। ਖਾਸ ਤੌਰ ਤੇ ਮੈਂ ਤੁਹਾਨੂੰ, ਹੋ ਸਕਦਾ ਮੈਨੂੰ ਉਹੋ ਜਿਹੀ ਰਾਜਨੀਤੀ ਨਹੀਂ ਕਰਨੀ ਆਉਂਦੀ ਹੈਗੀ, ਪਰ ਮੇਰੇ ਇਹ ਦਿਲ ਨੂੰ ਗੱਲ ਬਹੁਤ ਡੂੰਘੇ ਉਹਦੇ ਤੱਕ ਲੱਗੀ। ਤੇ ਇਸ ਇਲਾਕੇ ਨੇ ਬਹੁਤ ਵੱਡਾ ਸਨਮਾਨ ਹਮੇਸ਼ਾ ਸਾਡੇ ਪਰਿਵਾਰ ਨੂੰ ਦਿੱਤਾ ਤੇ ਇਸ ਇਲਾਕੇ ਦੀ ਹਰ ਧੀ, ਹਰ ਮਾਂ ਉਹ ਸਾਡੇ ਆਪਣੇ ਪਰਿਵਾਰ ਦਾ ਹਿੱਸਾ ਹੈ। ਤੇ ਕਿਸੇ ਧੀ ਬਾਬਤ, ਕਿਸੇ ਮਾਂ ਬਾਬਤ, ਕਿਸੇ ਭੈਣ ਬਾਬਤ ਇਹੋ ਜਿਹੀ ਖਬਰ ਤੁਹਾਡੇ ਕੋਲੇ ਆਵੇ, ਉਹ ਵੀ ਇਸ ਇਲਾਕੇ ਨਾਲ ਸੰਬੰਧਿਤ ਹੋਵੇ, ਤੇ ਮੈਂ ਘਰੇ ਬੈਠਾ ਰਵਾਂ, ਚੁੱਪ ਰਵਾਂ ਕਿਸੇ ਆਪਣੇ ਰਾਜਸੀ ਵਖਰੇਵਿਆਂ ਕਾਰਨ, ਇਹ ਮੇਰੇ ਇਖਲਾਕ ਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ। ਮੈਂ harmeetsinghpathanmajra ਦੀ ਧਰਮ ਪਤਨੀ ਨੂੰ ਮਿਲ ਕੇ ਆ ਰਿਹਾ।
ਉਹਨਾਂ ਦੀ ਸਿਹਤ ਦਾ ਹਾਲ ਜਾਣਿਆ ਤੇ ਜੋ ਗੱਲਾਂ ਉਹਨਾਂ ਨੇ ਦੱਸੀਆਂ, ਉਹ ਬੇਹੱਦ ਚਿੰਤਾਜਨਕ ਸੀ। ਦੇਖੋ, ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਵੀ ਹਰਮੀਤ ਦੀਆਂ ਗਲਤੀਆਂ ਇੱਕ ਨਹੀਂ, ਹੋਰ ਵੀ ਬਹੁਤ ਨੇ। ਮੈਂ ਕਿਸੇ ਦਿਨ ਜੱਚ ਕੇ ਉਹਨਾਂ ਤੇ ਵੀ ਪ੍ਰੈਸ ਕਾਨਫਰੰਸ ਕਰਾਂਗੇ ਆਪਾਂ। ਜੋ ਮਰਜ਼ੀ ਸਰਕਾਰ ਨੇ ਕਰਨਾ ਚਾਹੀਦਾ ਕਰੇ, ਪਰ ਜੋ ਵਤੀਰਾ ਉਹਦੇ ਪਰਿਵਾਰ ਨਾਲ ਕੀਤਾ ਜਾ ਰਿਹਾ, ਇਹ ਅਣਮਨੁੱਖੀ ਆ। ਉਹ ਸਾਡੇ ਸਿਸਟਮ ਦੇ ਨਿਘਾਰ ਦੀ ਨਿਸ਼ਾਨੀ ਆ। ਤੇ ਜੇ ਇਸ ਤਰੀਕੇ ਨਾਲ ਆਪਾਂ, ਦੇਖੋ, ਸਾਡੀ ਲੜਾਈ, ਮੇਰੇ ਪਿਤਾ ਦੀ ਲੜਾਈ ਕੀ ਸੀ ਉਸ ਸਮੇਂ ਦੇ ਪੁਲਿਸ ਮੁਖੀ ਨਾਲ? ਕੋਈ ਲੜਾਈ ਨਹੀਂ ਸੀ, ਸਾਡੀ ਨਿੱਜੀ ਦੀ ਲੜਾਈ ਸੀ। ਕੇਵਲ ਝੂਠੇ ਪੁਲਿਸ ਮੁਕਾਬਲਿਆਂ ਦੇ ਵਿਰੋਧ ਵਿੱਚ ਹੀ ਆਵਾਜ਼ ਚੱਕੀ ਸੀ ਨਾ, ਸਾਡਾ ਤਾਂ ਕੋਈ ਰਿਸ਼ਤੇਦਾਰ ਨਹੀਂ ਸੀ। ਤੇ ਉਹਦਾ ਖਮਿਆਜਾ ਭੁਗਤਣਾ ਪਿਆ। ਭਾਵੇਂ ਮਸਲਾ ਅੰਮ੍ਰਿਤਪਾਲ ਦਾ ਹੋਵੇ, ਭਾਵੇਂ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਹੋਵੇ, ਭਾਵੇਂ ਸੁਖਪਾਲ ਸਿੰਘ ਖਹਿਰਾ ਦਾ ਹੋਵੇ, ਭਾਵੇਂ ਸੰਦੀਪ ਸਿੰਘ ਦਾ ਹੋਵੇ, ਇਹ ਹਰ ਮਸਲੇ ਦੇ ਉੱਤੇ ਅਸੀਂ ਬੋਲੇ, ਕਿਉਂਕਿ ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਆ, ਉੱਥੇ ਜੇ ਤੁਸੀਂ ਰਾਜਨੀਤੀ ਵਿੱਚ ਵਿਚਰਦੇ ਹੋ, ਤੁਸੀਂ ਐਸੇ ਸਮੇਂ ਜਦੋਂ ਔਰਤਾਂ ਦੇ ਨਾਲ ਖਾਸ ਤੌਰ ਦੇ ਉੱਤੇ, ਮੈਂ ਸਮਝਦਾ ਵੀ ਸਿਸਟਮ ਦੇ ਅਨੁਕੂਲ ਗੱਲਾਂ ਨਾ ਹੋ ਰਹੀਆਂ ਹੋਣ, ਤਾਂ ਬੋਲਣਾ ਤੁਹਾਡਾ ਫਰਜ਼ ਬਣਦਾ, ਤੁਹਾਡਾ ਇਖਲਾਕ ਬਣਦਾ। ਸੋ ਮੈਂ ਉਸੇ ਇਖਲਾਕ ਦੇ ਚੱਲਦਿਆਂ ਅੱਜ ਹਰਮੀਤ ਸਿੰਘ ਦੀ ਧਰਮ ਪਤਨੀ ਕੋਲੇ ਜਾ ਕੇ ਆਇਆ ਤੇ ਉਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸਿਹਤ ਦਾ ਬਹੁਤ ਮਾੜਾ ਹਾਲ ਆ। ਪੰਜ ਉਸ ਲੇਡੀ ਦੇ ਆਪਰੇਸ਼ਨ ਹੋਏ ਹੋਏ ਨੇ, ਉਹਨੂੰ ਹਸਪੀਟਲ ਵੀ ਉਹਦਾ ਇਲਾਜ ਚੱਲ ਰਿਹਾ, ਕੁਲਾਰ ਹਸਪੀਟਲ ਆ ਜਿਹੜਾ ਲੁਧਿਆਣੇ ਕੋਲੇ। ਨਾ ਤਾਂ ਉਹਨੂੰ ਉੱਥੇ ਲੈ ਕੇ ਜਾ ਰਹੇ ਨੇ ਤੇ ਨਾ ਹੀ ਉਹਨੂੰ ਪੀਜੀਆਈ, ਉਹ ਕਹਿੰਦੇ ਦੂਜਾ ਮੈਂ ਮੈਨੂੰ ਪੀਜੀਆਈ ਭੇਜ ਦੇਣ। ਸੋ ਮੈਂ ਸਮਝਦਾ ਇਹ ਤਾਂ ਸਿਹਤ ਦਾ ਇਲਾਜ ਕਰਾਉਣਾ, ਇਹ ਤਾਂ ਅਧਿਕਾਰ ਆ ਨਾ ਉਹਨਾਂ ਦਾ। ਤੇ ਬੇਹੱਦ ਮੰਦਭਾਗੀ ਤੇ ਇੱਕ ਨਿਰਦਈ ਗੱਲ ਆ ਜਿਹੜੀ ਇਹ ਸਾਡਾ ਸਿਸਟਮ ਕਰ ਰਿਹਾ। ਫਿਰ ਉਹਨਾਂ ਦੀ ਮਾਤਾ ਜੀ ਨੂੰ ਪ੍ਰੋਪਰ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹਨਾਂ ਦੀ ਬੇਟੀ ਨੂੰ, ਮੈਂ ਸਮਝਦਾ ਉਹ ਤਾਂ ਬਿਲਕੁਲ ਦਿਲ ਨੂੰ ਖੁੱਭ ਜਾਣ ਵਾਲੀ ਗੱਲ ਆ ਨਾ ਯਾਰ। ਬੜੇ ਵਖਰੇਵੇਂ ਨੇ ਮੇਰੇ, ਹਰਮੀਤ ਨਾਲ ਰਹਿਣਗੇ, ਉਹਦੀ ਤੇ ਮੇਰੀ ਸੋਚ ਬਿਲਕੁਲ ਸਾਡੀ ਵੱਖੋ ਵੱਖਰੀ ਆ, ਉਹ ਰਹਿਣੀ ਆ। ਤੇ ਮੈਂ ਜਦੋਂ ਸੀ ਉਦੋਂ ਵੀ 8 ਸਾਲ ਹੋ ਗਏ ਮੈਨੂੰ, ਭਾਵੇਂ ਪਿਛਲੀ ਸਰਕਾਰ ਸੀ, ਭਾਵੇਂ ਹੁਣ ਵਾਲੀ ਸਰਕਾਰ ਆ, ਲਗਾਤਾਰ ਸੰਘਰਸ਼ ਦੀ ਰਾਹ ਤੇ ਚੱਲਦੇ ਆ, ਸਰਕਾਰਾਂ ਵਿਰੁੱਧ ਲੜਦਿਆਂ ਹੋਇਆਂ ਅਸੂਲਾਂ ਦੀ ਰਾਜਨੀਤੀ ਕੀਤੀ ਆ ਤੇ ਮੁੱਦਿਆਂ ਦੀ ਰਾਜਨੀਤੀ ਕੀਤੀ ਆ। ਸੋ ਮੈਂ ਸਮਝਦਾ ਵੀ ਅੱਜ ਮੇਰਾ ਇਖਲਾਕ ਇਹੀ ਕਹਿੰਦਾ ਵੀ ਜੋ ਇਹ ਹੋ ਰਿਹਾ ਉਹ ਬੇਹੱਦ ਗਲਤ ਆ, ਬੇਹੱਦ ਦੁਖਦਾਈ ਆ, ਇਹ ਨਹੀਂ ਹੋਣਾ ਚਾਹੀਦਾ। ਤੇ ਇਸ ਤਰੀਕੇ ਨਾਲ ਪਰਿਵਾਰਾਂ ਨੂੰ, ਮਤਲਬ, ਆਪਾਂ ਨੂੰ ਪਰੇਸ਼ਾਨ, ਕਿਸੇ ਦੀਆਂ ਗਲਤੀਆਂ ਦੀ ਸਜ਼ਾ ਉਹਨਾਂ ਦੇ ਪਰਿਵਾਰਾਂ ਨੂੰ ਨਹੀਂ ਦੇਣੀ ਚਾਹੀਦੀ। ਸੋ ਮੈਂ ਇਸ ਮਸਲੇ ਦੇ ਉੱਤੇ ਹਰਮੀਤ ਦੀ ਪਤਨੀ ਨੂੰ ਵੀ ਇਹ ਯਕੀਨ ਦਵਾ ਕੇ ਆਇਆ ਵੀ ਮੇਰੀ ਭੈਣ ਆ, ਉਹ ਬੱਚੀ ਮੇਰੀ ਬੱਚੀ ਆ ਤੇ ਅਸੀਂ ਉਹਨਾਂ ਦੇ ਪਰਿਵਾਰ ਨਾਲ ਖੜੇ ਆ, ਸਮੁੱਚਾ ਪਰਿਵਾਰ ਵੀ, ਸਾਡੇ ਸਮੁੱਚੇ ਸਾਥੀ ਵੀ। ਇਸ ਮਸਲੇ ਦੇ ਵਿੱਚ ਬੜੀ ਜਲਦੀ ਅਸੀਂ ਇਕੱਠੇ ਹੋ ਕੇ ਰਾਏ ਕਰਾਂਗੇ ਵੀ ਕਿਵੇਂ ਇਸ ਮਸਲੇ ਨੂੰ, ਕਿਉਂਕਿ ਇਹਨੂੰ ਜਿੰਨੀ ਮਰਜ਼ੀ, ਉਦੋਂ ਵੀ ਸਾਡਾ ਜਿਹੜਾ ਰਵੈਰੋ ਨਾਲ ਟਕਰਾਅ ਪਿਆ ਸੀ, ਇਹੀ ਸੀ ਵੀ ਜੇ ਤੁਸੀਂ ਇਦਾਂ ਫ੍ਰੀ ਹੈਂਡ ਦੇ ਦੋਗੇ, ਜੇ ਇਦਾਂ ਖੁੱਲੇ ਉਹਦੇ ਨਾਲ ਚੱਲ ਪੋਗੇ, ਫਿਰ ਇਹ ਤਾਂ ਕਿਸੇ ਅਰਾਜਕਤਾ, ਸਰਕਾਰਾਂ ਤਾਂ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ, ਕਿਸੇ ਅਰਾਜਕਤਾ ਵੱਲ ਵੀ ਵੱਧ ਸਕਦੀਆਂ ਚੀਜ਼ਾਂ। ਮੈਂ ਉਮੀਦ ਕਰਦਾ ਵੀ ਪ੍ਰਸ਼ਾਸਨ ਇਸ ਹੱਦ ਤੱਕ ਨਹੀਂ ਜਾਊਗਾ ਤੇ ਹਰਮੀਤ ਨੂੰ ਵੀ ਮੈਂ ਬੇਨਤੀ ਕਰਦਾ ਵੀ ਉਹਨੂੰ ਪੇਸ਼ ਹੋ ਜਾਣਾ ਚਾਹੀਦਾ, ਆਪਣੀ ਜਿਹੜੀ ਗੱਲਬਾਤ ਆ ਸਿਸਟਮ ਦੇ ਵਿੱਚ ਰਹਿ ਕੇ ਕਰਨੀ ਚਾਹੀਦੀ ਆ। ਐਦਾਂ ਨਹੀਂ ਮਤਲਬ ਘਰ ਦੇ ਪਰੇਸ਼ਾਨ ਹੋ ਰਹੇ ਨੇ, ਉਹਦੇ ਸਾਥੀ ਪਰੇਸ਼ਾਨ ਹੋ ਰਹੇ ਨੇ, ਸੋ ਫੇਸ ਕਰਨਾ ਚਾਹੀਦਾ ਹਰ ਇੱਕ ਚੀਜ਼ਾਂ ਦਾ, ਜੇ ਕੋਈ ਜਿਹੜੀਆਂ ਵੀ ਆ। ਮੈਂ ਪਰ ਉਹਨਾਂ ਤੇ ਖੁੱਲ੍ਹ ਕੇ ਇਲਾਕੇ ਦੀ ਜਿਹੜੀਆਂ ਗੱਲਾਂ ਬਾਤਾਂ ਉਹਨਾਂ ਤੇ ਵੀ ਖੁੱਲ੍ਹ ਕੇ ਗੱਲ ਕਰਾਂਗਾ। ਅੱਗੇ ਵੀ ਕਰਦਾ ਰਿਹਾ, ਜਦੋਂ ਮਤਲਬ ਉਹਨਾਂ ਦੀ ਸਰਕਾਰੀ ਦਰਬਾਰੇ ਪੂਰੀ ਗੱਲਬਾਤ ਸੀ ਚਲਾਉਂਦੇ ਸੀ ਆਪਾਂ, ਉਦੋਂ ਵੀ ਕਰਦੇ ਰਹੇ ਹਾਂ ਤੇ ਹੁਣ ਵੀ ਕਰ ਰਹੇ ਹਾਂ ਤੇ ਅੱਗੋਂ ਵੀ ਕਰਦੇ ਰਵਾਂਗੇ। ਪਰ ਇਸ ਮਸਲੇ ਦੇ ਵਿੱਚ ਮੈਂ ਕਹਿਣਾ ਵੀ ਅਸੀਂ ਉਹਦੇ ਪਰਿਵਾਰ ਨਾਲ ਜੋ ਵਧੀਕੀ ਹੋ ਰਹੀ ਆ ਉਹਦੇ ਵਿਰੋਧ ਵਿੱਚ ਖੜੇ ਆ ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਉਹਨਾਂ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਇਹ ਬੇਨਤੀ ਕਰਦੇ ਆ ਵੀ ਉਹਨਾਂ, ਮੈਂ ਦੇਖ ਕੇ ਆਇਆ, ਉਹਨੂੰ ਕਿਤੇ ਐ ਨਾ ਸਮਝਿਓ, ਮੈਨੂੰ ਵੀ ਹੋ ਸਕਦਾ ਕਿਤੇ ਨਾ ਕਿਤੇ ਮੇਰੇ ਦਿਮਾਗ ਤੇ ਵੀ ਇੰਪ੍ਰੈਸ਼ਨ ਆ ਵੀ ਪਤਾ ਨਹੀਂ ਕਿਵੇਂ ਹੋਊਗੀ, ਸਿਹਤ ਇੰਨੀ ਖਰਾਬ ਹੈਗੀ ਆ, ਵਾਕਈ ਬਹੁਤ ਖਰਾਬ ਤੇ ਹਾਲਤ ਵਿੱਚ ਨੇ ਉਹ। ਉਹਨਾਂ ਨੂੰ ਪ੍ਰੋਪਰ ਸਿਹਤ ਸਹੂਲਤ ਆ ਜਿਹੜੀ ਉਹ ਮਿਲਣੀ ਚਾਹੀਦੀ ਆ। ਅਸੀਂ ਆਉਂਦੇ ਅਗਲੇ ਹਫਤੇ ਹੀ ਜਿਹੜਾ ਹੈਗਾ ਦੋ ਕੁ ਦਿਨਾਂ ਤੱਕ ਆਪਣੇ ਇਲਾਕੇ ਦੇ ਮੋਹਤਬਰ ਸੱਜਣਾਂ ਨੂੰ ਮਿਲਾ ਕੇ ਇਹਦੇ ਬਾਰੇ ਰਾਏ ਮਸ਼ਵਰਾ ਕਰਾਂਗੇ ਵੀ ਕੀ ਕੀਤਾ ਜਾ ਸਕਦਾ ਉਹਨਾਂ ਬੀਬੀਆਂ ਵਾਸਤੇ।